ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਤੇ ਸੱਜਣੋ, ਆਪਣਾ ਐਡਰੈਸ ਜਿਹੜਾ ਜ਼ਰੂਰ ਆਪਾਂ ਕਨਫਰਮ ਕਰ ਦਿੰਨੇ ਆ। ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਲ ਲੱਗਦੇ ਪਿੰਡ ਸੱਜਣੋ ਵੱਡਾ ਸਭਰਾ, ਦੁੱਬਲੀ, ਪੱਟੀ ਤੋਂ ਪਹੁੰਚ ਕਰ ਸਕਦੇ ਆ, ਹਰੀਕੇ ਪੱਤਣ ਤੋਂ, ਬਿਲਕੁਲ ਦੁੱਬਲੀ ਤੋਂ ਵੱਡੇ ਸਭਰਾ ਥੋੜੀ ਦੂਰੀ ਤੇ ਜਿਹੜਾ ਹਰੀਕੇ ਪੱਤਣ, ਨਵਾਂ ਪੁਲ, ਕੋਟ ਬੁੱਢਾ, ਇਹ ਸਾਰੇ ਨਾਲ ਲੱਗਦੇ ਪਿੰਡ ਆ। ਤੇ ਡੇਟ ਜਿਹੜੀ ਆਪਾਂ ਕਨਫਰਮ ਕਰ ਦਿੰਨੇ ਆ 23/11/2024। ਤੇ ਗੱਲ ਕਰਦੇ ਆ ਆਪਣਾ ਜਿਹੜਾ ਇੱਕ ਹਦਾਇਤਾਂ ਹੁੰਦੀਆਂ ਚੈਨਲ ਵੱਲੋਂ ਤੇ ਵਪਾਰੀਆਂ ਵੱਲੋਂ, ਆਪਣੀ ਦੋ ਟਾਈਮ ਆ ਕੇ ਜਿਹੜੀ ਚਵਾਈ ਕਰਕੇ ਜਿਹੜਾ ਸੂਇਆ ਸੋਇਆ ਪਸ਼ੂ ਲੈ ਕੇ ਜਾਇਆ ਕਰੋ ਤੇ ਗੱਭਣ ਪਸ਼ੂ ਨੂੰ ਜਿਹੜਾ ਟਿੱਪ ਕੇ ਲੈ ਕੇ ਜਾਇਆ ਕਰੋ। ਬਾਕੀ ਜੇ ਕੋਈ ਵਪਾਰੀ ਭਰਾ ਤੁਹਾਨੂੰ ਦੱਸਦਾ, ਗਰੰਟੀ ਚੁੱਕਦਾ, ਤਾਂ ਤੁਸੀਂ ਆਨਲਾਈਨ ਵੀ ਸੌਦਾ ਜਿਹੜਾ ਕਰ ਸਕਦੇ ਜੋ। ਫਿਲਹਾਲ ਜਿਹੜਾ ਆਪਾਂ ਤੁਹਾਨੂੰ ਇੱਕ ਬਹੁਤ ਸੋਹਣਾ ਸਪੈਸ਼ਲ ਜਿਹਾ ਜਿਹੜਾ ਨੀਲੀ ਰਾਵੀ ਦਾ ਨਗੀਨਾ ਵਾ, ਉਹ ਤੁਹਾਡੇ ਰੂਬਰੂ ਤੇ ਸਾਂਝਾ ਜਿਹੜਾ ਕਰਨ ਲੱਗੇ ਆ। ਗੱਲ ਕਰੀਏ ਇਸ ਝੋਟੀ ਦੀ ਤਾਂ ਦੂਜਾ ਸੂਆ ਸੂਈ ਆ। ਕੱਲ ਜਿਹੜਾ 22 ਤਰੀਕ ਨੂੰ ਕਰੀਬ ਦੁਪਹਿਰ ਦੇ ਸਮਾਂ ਜਿਹੜਾ ਸੂਈ ਸੀ ਤੇ ਅੱਜ 23 ਤਰੀਕ ਦੀ ਜਿਹੜੀ ਸ਼ਾਮ ਹੋ ਗਈ ਆ ਤੇ ਇਹਦੀਆਂ ਦੋ ਚਵਾਈਆਂ ਜਿਹੜੀਆਂ ਹੋ ਚੁੱਕੀਆਂ ਵਾ। ਤੇ ਨਾਲ ਦੀ ਨਾਲ ਆਪਾਂ ਹੁਣ ਵੀ ਇਹਦੀ ਜਿਹੜੀ ਚਵਾਈ ਆ ਕਰਕੇ ਜ਼ਰੂਰ ਤੁਹਾਨੂੰ ਜਿਹੜੀ ਦਿਖਾਵਾਂਗੇ। ਗੱਲ ਕਰਦੇ ਆ ਇਹਦੇ ਬਾਡੀ ਸਟਰਕਚਰ ਦੀ ਤਾਂ ਬਹੁਤ ਸੋਹਣੀ ਹਾਈਟ ਆ, ਉੱਚੀ ਹਾਈਟ ਲੈਂਥ ਦੇ ਵਿੱਚ ਆ। ਗੱਲ ਕਰੀਏ ਇਹਦੀ ਫੇਸ ਕੁਆਲਿਟੀ ਦੀ ਤੇ ਚਾਰ ਚੰਦ ਲੱਗੇ ਆ। ਬਿਲਕੁਲ ਜਿਹੜੀ ਅੱਖ ਆ, ਬਿਲਕੁਲ ਸਾਈਡਾਂ ਜਿਹੜੀਆਂ ਬਿਲਕੁਲ ਰੈੱਡ ਕੋਲੇ ਆ ਤੇ ਅੰਦਰੋਂ ਬਿਲਕੁਲ ਬਿੱਲੀ ਆ, ਨੀਲੀ ਆ। ਚੈੱਕ ਕਰੋ, ਬਿਲਕੁਲ ਉੱਭਰੀ ਹੋਈ ਨਜ਼ਰ ਆਉਂਦੀ ਆ ਜਰਸੀ ਗਾਵਾਂ ਵਾਂਗੂ। ਕਿਤੇ ਨਾ ਕਿਤੇ ਜਿਹੜੀ ਇਹਦੇ ਸਿੰਗ ਦੀ ਕੁਆਲਿਟੀ ਆ, ਉੱਚਾ ਸਿਰ ਤੇ ਥੱਲੇ ਕੰਨਾਂ ਨੂੰ ਟੱਚ ਹੋ ਕੇ ਜਿਹੜਾ ਠੂਹਾਂ ਸਿੰਗ ਕਹਿੰਦੇ, ਛੜੀ ਵਾਲਾ ਸਿੰਗ ਮੁੜਿਆ ਆ। ਤੇ ਆਮ ਦੇਖਿਆ ਜਾਂਦਾ ਨੀਲੀ ਦੇ ਵਿੱਚ ਜਿਹੜਾ ਥੋੜਾ ਜਿਹਾ ਖੁੱਲਾ ਸਿੰਗ ਪਾਇਆ ਜਾਂਦਾ, ਪਰ ਇਹਦਾ ਖੁੱਲਾ ਨਹੀਂ ਆਪਾਂ ਕਵਾਂਗੇ, ਕਿਉਂਕਿ ਇਹਦੀ ਜਿਹੜੀ ਕੁਆਲਿਟੀ, ਇਹਦੀ ਬਣਤਰ ਆ, ਰਵੇ ਨਸਲ ਜਿਹੜੀ ਆ ਉਹਦੀ ਹੈ ਹੀ ਇਸ ਤਰ੍ਹਾਂ। ਤੇ ਬਾਕੀ ਇਹਦੀ ਸਭ ਤੋਂ ਮੇਨ ਚੀਜ਼ ਜਿਹੜੀ ਆਪਾਂ ਸਾਂਝੀ ਕਰੀਏ, ਬੂਰਾ ਨਾਰਲੀ ਵਾਲਾ ਉਹਦੇ ਪਰਿਵਾਰ, ਉਹਦੇ ਖਾਨਦਾਨ ਦੇ ਵਿੱਚੋਂ ਆ। ਬਿਲਕੁਲ ਆਪਾਂ ਉਸੇ ਪਿੰਡ ਦੇ ਨਾਲੋਂ ਖਰੀਦੀ ਤੇ ਉਹਨਾਂ ਨੇ ਜਿਹੜੀ ਗੱਲ ਦੱਸੀ ਸੀ ਕਿ ਜਿਹੜੀਆਂ ਮੱਝਾਂ ਪਾਕਿਸਤਾਨ ਤੋਂ ਆਈਆਂ ਸੀ, ਉਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਬੂਰਾ ਨਾਰਲੀ ਆ, ਉਹਦਾ ਜਿਹੜਾ ਫਾਦਰ ਸੀਗਾ ਉਹ ਆਇਆ ਸੀਗਾ। ਤਾਂ ਕਿਤੇ ਨਾ ਕਿਤੇ ਜਿਹੜਾ ਕਾਫੀ ਉਹਦੀ ਜਿਹੜੀ ਬਰੀਡ ਆ ਅੱਗੇ ਜਿਹੜੀ ਵਧੀ ਫੁੱਲੀ ਆ। ਤੇ ਗੱਲ ਇਹਦੀ ਜਿਹੜੀ ਆਪਾਂ ਕਰੀਏ ਥਣ ਹਵਾਨੇ ਦੀ ਤਾਂ ਬਾ ਕਮਾਲ ਆ। ਆ ਚੈੱਕ ਕਰੋ, ਬਹੁਤ ਸੋਹਣਾ ਬਿੰਦੀਆਂ ਵਾਲਾ ਲੇਵਾ ਲੱਗਾ, ਨਿੱਗਰ ਠੁਕਵਾਂ, ਬਿਲਕੁਲ ਸੂਹ ਨੂੰ ਟੱਚ ਹੋ ਗਏ ਤਾਂ ਧੁੰਨ ਨੂੰ ਟੱਚ ਹੁੰਦਾ ਨਿੱਗਰ ਲੇਵਾ। ਇਹ ਨਹੀਂ ਵੀ ਸੱਜਣੋ ਮਾੜਾ ਮੋਟਾ ਲਫਾਫੇ ਵਾਲਾ ਜਾਂ ਢਿੱਲਾ ਤੇ ਫਾੜੀਆਂ ਵਾਲਾ। ਤੇ ਗੱਲ ਕਰੀਏ ਥਣ ਦੀ, ਤੇ ਮੁੱਠੀ ਵਾਲਾ ਥਣ ਆ, ਕੋਈ ਮਸਟੈਟਸ ਦਾ ਇਹਨੂੰ ਡਰ ਨਹੀਂ ਬਿਲਕੁਲ ਵੀ, ਵੀ ਜੇ ਕਿਤੇ ਮਸਟੈਟਸ ਦਾ ਕਾਰਨ ਹੋ ਜੇ ਕਿਸੇ ਵੀ ਕਾਰਨ, ਜਿਵੇਂ ਝੋਲੀ ਵਾਲਾ ਲੇਵਾ ਹੁੰਦਾ ਜਾਂ ਲੰਬਾ ਥਣ ਹੁੰਦਾ, ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਮਸਟੈਟਸ ਦਾ ਵਧੇਰੇ ਡਰ ਰਹਿੰਦਾ। ਤੇ ਗੱਲ ਕਰੀਏ ਇਹਦੇ ਕਰੈਕਟਰ ਦੀ, ਜਿੱਦਾਂ ਜਿਹੜੀ ਇਹਦੀ ਪੂਛ ਆ ਹਾਫ ਤੋਂ ਵੱਧ ਜਿਹੜੀ ਸਫੇਦ ਚਿੱਟੀ ਨਜ਼ਰ ਆਉਂਦੀ, ਸੂਹ ਨੂੰ ਟੱਚ ਹੁੰਦੀ ਹੋਈ ਉੱਥੋਂ ਸ਼ੁਰੂ ਹੋ ਕੇ, ਤੇ ਇਹ ਵੀ ਇਹਨੂੰ ਚਾਰ ਚੰਦ ਲਾਉਂਦੀ ਆ, ਬਿਲਕੁਲ ਧਰਤੀ ਨੂੰ ਟੱਚ ਹੋਣ ਦੀ ਆ। ਤੇ ਚਾਰੇ ਪੈਰਾਂ ਦੀ ਜਿਹੜੀ ਮਾਰਕਿੰਗ ਆ ਉਹ ਵੀ ਤੁਹਾਨੂੰ ਦਿਖਾਉਨੇ ਆ। ਚਾਰੇ ਪੈਰਾਂ 'ਚ ਬਿਲਕੁਲ ਜਿਹੜੀ ਮਾਰਕਿੰਗ ਜਾਇਜ਼ ਜਾਇਜ਼ ਮਾਰਕਿੰਗ ਦੇ ਵਿੱਚ ਆ। ਤੇ ਅੱਗੇ ਆਪਾਂ ਨੀਲੀ ਤੇ ਕੰਮ ਕਰਨਾ ਹੋਵੇ ਤਾਂ ਬਹੁਤ ਸੋਹਣੇ ਬੱਚੇ ਪਾਊਗੀ। ਆ ਚੈੱਕ ਕਰੋ। ਗੱਲ ਕਰੀਏ ਇਹਦੀ ਫੇਸ ਕੁਆਲਿਟੀ ਦੀ, ਤਾਂ ਬਿਲਕੁਲ ਸਟ੍ਰੇਟ ਪਟਾ ਆਉਂਦਾ ਮੱਥੇ ਦੇ ਵਿੱਚੋਂ ਤੇ ਬਿਲਕੁਲ ਧੁੰਨ ਤੱਕ, ਤੇ ਜਿਹੜੀ ਜ਼ਬਾਨ ਆ ਬਿਲਕੁਲ ਜਿਹੜੀ ਗੁਲਾਬੀ ਆ। ਆ ਚੈੱਕ ਕਰੋ, ਬਹੁਤ ਸੋਹਣੀ। ਤੇ ਪਹਿਲੇ ਸੂਏ ਦੀ ਗੱਲ ਕਰੀਏ ਇਹਦੀ, ਤਾਂ ਉਹਨਾਂ ਦੇ ਮਾਲਕਾਂ ਦੇ ਮੁਤਾਬਕ ਜਿਹੜਾ ਇਹਨੇ 13-14 ਲੀਟਰ ਦਾ ਜਿਹੜਾ ਪ੍ਰਦਰਸ਼ਨ ਕੀਤਾ ਸੀ, ਸੋਹਣੀ ਸੀ ਝੋਟੀ। ਐਤਕੀਂ ਦੂਜਾ ਸੂਆ ਸੂਈ ਆ, ਉਮੀਦ ਕਰਦੇ ਆ ਕਿ 15 ਪਲੱਸ ਇਹ ਝੋਟੀ ਚੱਲੂਗੀ। ਤੇ ਲੇਵੇ ਲੂਵੇ ਦੀ ਗੱਲ ਕਰੀਏ ਤੇ ਬਹੁਤ ਸੋਹਣਾ ਆ, ਚੈੱਕ ਕਰੋ। ਆਪਾਂ ਜਿਹੜੀ ਖੋਲ ਕੇ ਵੀ ਤੁਹਾਡੇ ਨਾਲ ਜਿਹੜੀ ਇਹਦੀ ਚਾਲ ਢਾਲ ਆ, ਤੋਰਾ ਵਾ, ਜ਼ਰੂਰ ਸਾਂਝਾ ਕਰਦੇ ਆ। ਦੇਖੋ ਜੀ, ਹਾਈਟ ਦੀ ਗੱਲ ਕਰੀਏ ਬਹੁਤ ਸੋਹਣੀ, ਮੁੱਛ ਤੱਕ ਜਿਹੜਾ ਕੱਟ ਇਹਦਾ ਆਉਂਦਾ ਤੇ ਸਿੰਗ ਵੀ ਬਹੁਤ ਸੋਹਣਾ ਲੱਗਾ ਇਹਨੂੰ। ਬਿਲਕੁਲ ਮੁੱਠੀ ਵਾਲਾ ਥਣ ਆ ਤੇ ਲੇਵਾ ਜਿਹੜਾ ਠੁਕਵਾਂ ਬਿਲਕੁਲ ਸਟ੍ਰੇਟ ਆ। ਦੇਖੋ ਜੀ, ਬਾਹਰ ਨਿਕਲਿਆ ਹੋਇਆ, ਬਿਲਕੁਲ ਪੱਟਾਂ ਤੋਂ ਬਾਹਰ ਜਿਹੜਾ ਸੂਹ ਨੂੰ ਟੱਚ ਹੋ ਕੇ ਜਿਹੜਾ ਝਾਤ ਮਾਰਦਾ ਤੇ ਬਿੰਦੀਆਂ ਬਿਲਕੁਲ ਜੀ ਨਿੱਗਰ।
ਪੂਰਾ ਉੱਪਰ ਤੱਕ ਟੱਚ ਹੈ।
ਹੀਰੇ ਵੀਰ, ਤੁਹਾਡਾ ਕੀ ਆਈਡੀਆ ਇਹਦੇ ਵਿੱਚ, ਕਿੰਨਾ ਕੁ ਦੁੱਧ ਪਾ ਜੂਗੀ, ਤੁਹਾਡਾ ਤਜਰਬਾ ਕੀ ਜਾਂਦਾ?
ਆਪਣੇ ਤਜਰਬੇ ਨਾਲ ਜਿਹੜੇ ਹਿਸਾਬ ਨਾਲ ਮੰਨ ਲਓ ਇਹਦਾ ਕੱਦ ਕਾਠ ਆ ਤੇ ਲੇਵਾ ਵਾ, 15-16 ਨੂੰ ਤਾਂ ਆਮ ਹੀ ਦੇਣਾ ਚਾਹੀਦਾ।
ਬਿਲਕੁਲ 15-16 ਨੂੰ ਟੱਚ ਕਰਨਾ ਵੀ ਚਾਹੀਦਾ।
ਹਾਂਜੀ।
ਵੱਡੇ ਕੱਦ ਬੁੱਤ ਦੇ ਵਿੱਚ ਆ, ਚੰਗੀ ਝੋਲੀ ਆ ਮੱਝ ਦੀ। ਤੇ ਗੱਲ ਕਰੀਏ ਇਹਦੇ ਜਿਹੜੇ ਆ ਪੁੱਠੇ ਆ, ਇਹ ਬਿਲਕੁਲ ਸੂਹ ਸਵਾ ਦੇ ਵਿੱਚ ਆ, ਇਹ ਕੱਲ ਤੱਕ ਚੁੱਕ ਕੇ ਬਿਲਕੁਲ
ਅਜੇ ਮੰਨ ਲਓ ਵੀ ਸੂਈ ਆ, ਸੂਸ ਦੇ ਵਿੱਚ ਲੱਕਾਂ ਲੁੱਕਾਂ ਨੇ ਬਾਹਰ ਕੱਢਿਆ ਨੇ।
ਬਿਲਕੁਲ ਲੱਪੇ ਦੇ ਵਿੱਚ ਆ ਮੱਝ, ਜਿਵੇਂ ਹਨਾ
ਹਾਂਜੀ ਹਾਂਜੀ। ਫਿਰ ਕੱਦ ਦੀ ਹਾਈਟ ਫੁੱਲ ਕੀ ਮੰਨ ਕੇ ਆਵੇ ਕੱਦ ਦਾ ਪੂਰਾ।
ਫੁੱਲ ਹਾਈਟ ਮੰਨ ਕੇ, ਉੱਚੀ ਮੱਝ ਮੰਨ ਕੇ ਆਵੇ, ਕੋਈ ਛੋਟੀ ਨਹੀਂ, ਰਾਜੀ ਆ।
ਹਾਂਜੀ।
ਆਹ ਜਿਹੜੀ ਚੀਜ਼ ਹੁੰਦੀ ਆ ਵੀਰੇ, ਆਪਾਂ ਦੱਸ ਦਈਏ, ਤੀਜੇ ਦਿਨ ਪਸ਼ੂ ਜਿਹੜਾ ਬਰਾਬਰ ਕਰਦਾ ਜਦੋਂ ਪੁੜੇ ਜਿਹੜੇ ਭੰਨੇ ਹੁੰਦੇ ਆ। ਤੇ ਗੱਲ ਪਿੱਠ ਪੁੜੇ ਦੀ ਕਰੀਏ ਤੇ ਬਹੁਤ ਹੀ ਵਧੀਆ ਆ। ਹੱਡ ਵੇਖੋ ਕਿੰਨੀ ਦੂਰੀ ਤੇ ਜਿਹੜਾ ਇੱਥੋਂ ਸ਼ੁਰੂ ਹੋ ਕੇ ਉੱਪਰ ਤੱਕ ਜਾਂਦਾ।
ਤੇ ਲੇਵਾ ਫਿਰ ਤੁਹਾਨੂੰ ਸਫਾਈ ਬਹੁਤ ਹੀਰੇ, ਕੋਈ ਇਹ ਨਹੀਂ ਘਰੇ ਬੱਝੀ ਕਹਿ ਸਕਦਾ ਕੀ ਲੈ ਜਾਂਦਾ।
ਹਵਾਨੇ ਦੀ ਬਹੁਤ ਸਫਾਈ ਆ, ਫੁੱਟਬਾਲ ਵਰਗੀ ਸਾਰੀ ਬਾਹਰ ਆ। ਹਾਂਜੀ,
ਤੇ ਮੇਰੇ ਜਿਹੜੇ ਸੱਜਣ ਆ, ਨੀਲੀ ਦੇ ਸ਼ੌਕੀਨ ਆ, ਚਾਹਵਾਨ ਆ, ਉਹ ਆਪਣੇ ਨਾਲ ਜ਼ਰੂਰ ਕੰਟੈਕਟ ਕਰਨ। ਕਿਤੇ ਨਾ ਕਿਤੇ ਜਿਹੜਾ ਸਪੈਸ਼ਲ ਜਿਹਾ ਪੀਸ ਆ ਘਰੇ ਰੱਖਣ ਨੂੰ, ਇਹ ਨਹੀਂ ਕੋਈ ਵੀਰ ਕਹਿ ਸਕਦਾ ਕਿ ਯਾਰ ਇਹ ਕੀ ਖਰੀਦ ਲਿਆਂਦਾ ਤੇ ਕਿੱਥੋਂ ਲਿਆਂਦਾ। ਬਸ ਇਹ ਮਾਝੇ ਦੀ ਕੀ ਕਹਿੰਦੇ ਨੇ ਜਾਨ ਆ ਇੱਕ ਨੀਲੀ ਰਾਵੀ, ਤੇ ਮਾਝਾ ਜਿਹੜਾ ਖਾਸ ਕਰਕੇ ਨੀਲੀ ਰਾਵੀ ਦੇ ਨਾਲ ਹੀ ਜਾਣਿਆ ਜਾਂਦਾ। ਇਹ ਅੰਮ੍ਰਿਤਸਰ ਬੈਲਟ, ਤਰਨਤਾਰਨ ਤੇ ਫਿਰੋਜ਼ਪੁਰ, ਇਹ ਜਿੰਨਾ ਵੀ ਏਰੀਆ ਜਿਹੜਾ ਖਾਸ ਕਰਕੇ ਨੀਲੀ ਦਾ ਚੰਗੇ ਤੋਂ ਚੰਗਾ ਜਿਹੜਾ ਪਸ਼ੂ ਆ ਇੱਥੇ ਨਿਕਲਦਾ ਆ। ਚੈੱਕ ਕਰੋ। ਤੇ ਹੁਣ ਚਵਾਈ ਆਪਾਂ ਇਹਦੀ ਨਾਲ ਦੀ ਨਾਲ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੇ ਗੱਲ ਕਰੀਏ ਬੱਚੇ ਦੀ, ਤੇ ਬੱਚਾ ਵੀ ਬਹੁਤ ਸੋਹਣਾ ਪਾਕਿਸਤਾਨ ਬਲੱਡ ਲਾਈਨ ਦੀ ਨੀਲੀ ਤੋਂ ਜਿਵੇਂ ਆ ਗਿਆ, ਕਹਿੰਦੇ ਵੀ ਅੱਖ ਪੂਰੀ ਨੀਲੀ। ਆ ਚੈੱਕ ਕਰੋ, ਪੂਰੀ ਬਿੱਲੀ।
ਪੂਰੀ ਬਿੱਲੀ ਨੀਲੀ ਅੱਖ। ਹਾਂਜੀ,
ਆ ਦੇਖੋ ਜੀ, ਬਹੁਤ ਸੋਹਣਾ ਬੱਚਾ ਵੀ, ਤੇ ਪਿੱਛੇ ਕੱਟੀ ਆਈ ਆ, ਤੇ ਮੱਥੇ ਜਿਹੜੇ ਚਾਰ ਕੁ ਵਾਲ ਜਿਹੜੇ ਇਹਦੇ ਸਫੇਦ ਨੇ। ਆ ਚੈੱਕ ਕਰੋ, ਕਰਕੇ ਤੁਹਾਨੂੰ ਜ਼ਰੂਰ ਦਿਖਾਉਂਦੇ ਆ। ਬਿਲਕੁਲ ਜਿਹੜਾ ਬੱਚਾ ਆਪਾਂ ਥੱਲੇ ਛੱਡ ਦਿੱਤਾ। ਆ ਚੈੱਕ ਕਰੋ, ਬਿਲਕੁਲ ਗਾਲੇ ਪਈ ਮੱਝ ਵਿਖਾ ਦੇ ਪਿੱਛੇ ਨੂੰ ਵੀ। ਅਰੇ ਕਿੰਨਾ ਠੰਡਾ ਪਸ਼ੂ ਆ, ਗਾਲੇ ਵੀ ਬਿਲਕੁਲ ਪਿਆ ਵਾ, ਕੋਈ ਲੱਤ ਛੱਡ ਨਹੀਂ।
ਬਹੁਤ ਜ਼ਿਆਦਾ ਠੰਡੀ ਹੈ।
ਬਹੁਤ ਜ਼ਿਆਦਾ ਠੰਡੀ ਰਵੇ।
ਪਸ਼ੂ ਇਹ ਹੁੰਦਾ ਹੀਰੇ ਵੀਰ ਜਿਹੜਾ ਪਿਛਾਂ ਹੋਵੇ ਖੜ ਜੇ, ਗਾਲੇ ਪੈ ਜੇ ਚਵਾਈ ਦੇ ਟਾਈਮ ਤੇ, ਲੰਮਾ ਸਮਾਂ ਜਿਹੜਾ ਪਸ਼ੂ ਇਹੋ ਜਿਹਾ ਦੁੱਧ ਦੇ ਜਾਂਦਾ।
ਇਹਨੂੰ ਪਰਵਾਹ ਹੀ ਨਹੀਂ ਹੈ, ਮਤਲਬ ਇਹਨੂੰ ਭਾਵੇਂ ਥਾਪੀ ਤੇ ਚੋਲੀਏ, ਬੱਚਾ ਛੱਡ ਕੇ ਚੋਲੀਏ।
ਬਿਲਕੁਲ।
ਘਰ ਵਾਲੇ ਵੀ ਇਹੀ ਕਹਿੰਦੇ ਪਹਿਲੇ ਸੂਏ ਵੀ, ਮਤਲਬ ਬੱਚਾ ਛੱਡੋ ਨਾ ਛੱਡੋ, ਹਾਂਜੀ, ਪਹਾੜੇ ਵੰਡੇ ਤੇ ਵੀ ਨਹੀਂ ਕਹਿੰਦੇ ਪੈਂਦੀ, ਇਦਾਂ ਹੀ ਮਤਲਬ ਥਾਪੀ ਤੇ ਮਿਲ ਪੈਂਦੀ ਆ।
ਕੋਈ ਗੱਲ ਹੀ ਨਹੀਂ। ਦੇਖੋ ਹੀਰੇ ਵੀਰ, ਉਹਨਾਂ ਵੀਰ ਹੋਣਾਂ ਇਹੋ ਗੱਲ ਕੀਤੀ ਸੀ ਕਿ ਬੱਚੇ ਨੂੰ ਵੀ ਕੁਝ ਹੋ ਜੇ, ਇਹ ਨਹੀਂ ਹੈਗਾ ਕਿ ਮਿਲੂਗੀ ਨਹੀਂ, ਜਿੱਦਾਂ ਮਰਜ਼ੀ ਇਹਦੀ ਜਿਹੜੀ
ਹਾਂਜੀ, ਉਹ ਕਹਿੰਦੇ ਮਤਲਬ ਸਾਰਾ ਸੂਆ ਅਸੀਂ ਇਹਦਾ ਥਾਪੀ ਤੇ ਚੋਂਦੇ ਰਹੇ ਆ, ਭਾਵੇਂ ਕਿਲੋ ਦੁੱਧ ਹੀ ਥੱਲੇ,
ਇਹ ਬਹੁਤ ਲੰਮਾ ਸਮਾਂ ਦੁੱਧ ਦਿੰਦੀ ਆ। ਇਹ ਨਹੀਂ ਕਿ ਜਾਂ ਥੋੜਾ ਘੱਟ ਸਮਾਂ, ਜਿਵੇਂ ਕਈ ਪਸ਼ੂ ਨਵੇਂ ਦੁੱਧ ਹੋਣ ਤੋਂ ਬਾਅਦ ਭੱਜ ਜਾਂਦੇ ਆ।
ਦੁੱਧ ਨੂੰ ਬਹੁਤ ਜ਼ਿਆਦਾ ਖਰੀ ਨਿਕਲੂਗੀ ਇਹ।
ਬਹੁਤ ਵਧੀਆ ਹੀਰੇ ਵੀਰ। ਆ ਤੀਜੇ ਟਾਈਮ ਦੀ ਚਵਾਈ ਆ ਜੀ, ਆ ਤੁਸੀਂ ਦੇਖ ਸਕਦੇ ਕਰਮਾਂ ਵਾਲੀ ਅਜੇ ਵੀ ਥੱਲੇ ਜਿਹੜੇ ਥੋੜੇ ਬਹੁਤੀਆਂ ਧਾਰਾਂ ਆਪਾਂ ਜ਼ਰੂਰ ਹੀਰੇ ਵੀਰ ਛੱਡਤੀਆਂ ਵਾ, ਤਾਜੀ ਸੂਈ ਆ।
ਹਾਂਜੀ, ਕਿਉਂਕਿ ਤਾਜੀ ਸੂਈ ਹੋਈ ਹੈ ਨਾ, ਪੂਰੀ ਨਿਚੋੜ ਨਹੀਂ ਸਕਦੇ ਆਪਾਂ।
ਹੁਣ ਵੀ ਇਸ ਟਾਈਮ ਆ ਜਿਹੜਾ ਕੋਈ 5 ਕਿਲੋ ਦੇ ਲਗਭਗ ਜਿਹੜਾ ਇਸ ਟਾਈਮ ਬੋਲਾ ਹੈਗਾ ਤੀਜੇ ਡੰਗ ਦੇ ਵਿੱਚ।
ਹਾਂਜੀ।
ਤੇ ਬਾਕੀ ਕੋਈ ਵੀ ਵੀਰ ਇਹਨੂੰ ਹੱਥ ਪਾ ਸਕਦਾ ਘਰੇ ਚ, ਉਹਨੂੰ ਬਹੁਤ ਠੰਡੀ ਆ। ਇਹਦੀ ਖਾਸੀਅਤ ਉਹਨਾਂ ਜ਼ਰੂਰ ਦੱਸੀ ਸੀ ਇੱਕ, ਆਪਾਂ ਐਡ ਕਰਨੀ ਪਹਿਲਾਂ ਭੁੱਲ ਗਏ, ਕਿ ਜੇ ਬੱਚਾ ਵੀ ਕੋਈ ਇਹਦਾ ਖੁਦਾ ਨਾ ਖਾਸਤਾ ਐਕਸਪਾਇਰ ਹੋ ਜਾਂਦਾ, ਤਾਂ ਠਾਂ ਹੋ ਜਾਂਦਾ, ਮਰ ਜਾਂਦਾ, ਤਾਂ ਹੀਰੇ ਵੀਰ ਉਹ ਕਹਿੰਦੇ ਵੀ ਬਿਲਕੁਲ। ਜਿਹੜਾ ਰੇਟ ਆ ਸੱਜਣੋ, ਉਹ ਆਪਾਂ ਜ਼ਰੂਰ ਤੁਸੀਂ ਫੋਨ ਕਰਿਓ, ਤੁਹਾਨੂੰ ਜ਼ਰੂਰ ਦੱਸਿਆ ਜਾਊਗਾ। ਬਾਕੀ ਘਰੇ ਰੱਖਣ ਨੂੰ ਬਹੁਤ ਚੰਗੀ ਆ। ਤੇ ਫੋਨ ਨੰਬਰ ਜਿਹੜਾ ਆਪਣਾ 9906382025, 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।